ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸ਼੍ਰੋਮਣੀ ਅਕਾਲੀ ਦਲ ਦੇ ਸਥਾਪਨਾ ਦਿਵਸ ਮੌਕੇ ਮਾਫੀ ਦਾ ਜ਼ਿਕਰ ਹੋਇਆ ਹੈ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ sukhbir singh badal ਨੇ ਅੱਜ ਮਾਫੀ ਮੰਗੀ ਹੈ ਤੇ ਇਹ ਮਾਫੀ ਉਹਨਾਂ ਦੇ ਕਾਰਜਕਾਲ ਸਮੇਂ ਕਹਿ ਸਕਦੇ ਹਾਂ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦਸ ਸਾਲ ਰਹੀ ਤਾਂ ਉਹਨਾਂ ਦੇ ਕਾਰਜਕਾਲ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਤੇ ਜਿਸ ਤੋਂ ਬਾਅਦ ਲੱਗਦੇ ਹੈ ਵੱਡੇ ਮੋਰਚੇ, ਬਰਗਾੜੀ ਮੋਰਚਾ ਲੱਗਦਾ ਹੈ, ਕੋਟਕਪੂਰਾ ਮੋਰਚਾ ਲੱਗਦਾ ਹੈ, ਜਿੱਥੇ ਜੋ ਕੁਝ ਹੋਇਆ ਉਹ ਸਾਰੀ ਤਸਵੀਰ ਜਿਹੜੀ ਹੈ ਪੰਜਾਬ ਤੇ ਪੰਜਾਬੀਆਂ ਦੇ ਸਾਹਮਣੇ ਹੈ। ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਇਸ ਘਟਨਾ ਲਈ ਬਾਦਲ ਸਰਕਾਰ ਨੂੰ ਜ਼ਿੰਮੇਵਾਰ ਠਹਿਰਾ ਦਿੱਤਾ ਜਾਂਦਾ ਹੈ। ਅੱਜ ਵੀ ਬਹੁਤ ਸਾਰੀਆਂ ਅਜਿਹੀਆਂ ਧਿਰਾਂ ਨੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ sukhbir singh badal ਤੇ ਤੰਜ ਕੱਸਦੀਆਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜ਼ਿੰਮੇਵਾਰ ਮੰਨਦੀਆਂ। ਇੱਥੋਂ ਤੱਕ ਕਿ ਜਿਹੜੀ ਮਾਫੀ ਅੱਜ ਸਰਦਾਰ sukhbir singh badal ਨੇ ਜਾਂ ਕਹਿ ਸਕਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਮੁੱਖ ਕਰਕੇ ਸਨਮੁਖ ਹੋ ਕੇ ਜਿਹੜਾ ਕਬੂਲਨਾਮਾ ਮਾਫੀ ਦੇ ਰੂਪ ਵਿੱਚ ਉਹਨਾਂ ਨੇ ਕੀਤਾ ਹੈ, ਤਾਂ ਕਹਿ ਸਕਦੇ ਹਾਂ ਕਿ ਕਾਫੀ ਲੰਮੇ ਸਮੇਂ ਤੋਂ ਇਸ ਗੱਲ ਦੀ ਉਡੀਕ ਕੀਤੀ ਜਾ ਰਹੀ ਸੀ ਕਿ ਆਖਰ ਜਿਹੜੀ ਅਕਾਲੀ ਸਰਕਾਰ ਦੇ ਸਮੇਂ ਬੇਅਦਬੀ ਹੋਈ ਹੈ ਤਾਂ ਕਦੋਂ ਇਸ ਦੀ ਜ਼ਿੰਮੇਵਾਰੀ ਸਰਦਾਰ sukhbir singh badal ਲੈਣਗੇ, ਕਿਉਂਕਿ ਇਸ ਫਾਨੀ ਸੰਸਾਰ ਤੋਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਤਾਂ ਅਲਵਿਦਾ ਆਖ ਚੁੱਕੇ ਹੈ। ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਦੀ ਵੱਡੀ ਗਿਰਾਵਟ ਕਹਿ ਸਕਦੇ ਹਾਂ ਕਿ ਬੇਅਦਬੀ ਦੇ ਮਾਮਲਿਆਂ ਨੂੰ ਲੈ ਕੇ ਹਮੇਸ਼ਾ ਹੀ ਸਵਾਲਾਂ ਦੇ ਕਟਹਿਰੇ 'ਚ ਖੜਾ ਨਜ਼ਰ ਆਉਂਦਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ, ਤੇ ਅਕਾਲੀ ਸਫਾਂ ਦੇ ਵਿੱਚ ਵੀ ਇਸ ਗੱਲ ਦੀ ਕਾਫੀ ਚਰਚਾ ਰਹਿੰਦੀ ਰਹੀ ਹੈ ਕਿ ਆਖਰ ਸਰਦਾਰ sukhbir singh badal ਉਡੀਕ ਕਿਸ ਗੱਲ ਦੀ ਕਰ ਰਿਹਾ ਹੈ, ਆਖਰ sukhbir singh badal ਦਾ ਮਨ ਜਾਂ ਉਹਨਾਂ ਦਾ ਚਿੱਤ ਕਦੋਂ ਕਹੇਗਾ ਕਿ ਮਾਫੀ ਮੰਗ ਲੈਣੀ ਚਾਹੀਦੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਜਾ ਕੇ ਸਨਮੁਖ ਹੋ ਕੇ ਉਹਨਾਂ ਨੂੰ ਪੰਜਾਬ ਤੋਂ, ਸੰਗਤ ਤੋਂ, ਪੰਜਾਬੀਆਂ ਤੋਂ, ਲੋਕਾਂ ਤੋਂ ਤੇ ਪੰਥਕ ਧਿਰਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ। ਤੇ ਜਿਹੜਾ ਕਬੂਲਨਾਮਾ ਅੱਜ ਕਹਿ ਸਕਦੇ ਹਾਂ ਕਿ ਮਾਫੀ ਦੇ ਰੂਪ ਵਿੱਚ ਸਰਦਾਰ sukhbir singh badal ਨੇ ਕਬੂਲ ਕੀਤਾ ਕਿ ਉਹਨਾਂ ਦੇ ਰਾਜ ਵਿੱਚ ਬੇਅਦਬੀ ਹੋਈ ਸੀ, ਤਾਂ ਉਹਨਾਂ ਦੀ ਸਰਕਾਰ ਦੀ ਹਰ ਕੋਸ਼ਿਸ਼ ਸੀ ਕਿ ਜਿਹੜੇ ਦੋਸ਼ੀ ਹੈ ਉਹ ਸਲਾਖਾਂ ਪਿੱਛੇ ਹੋਣੇ ਚਾਹੀਦੇ ਹੈ, ਕਾਨੂੰਨ ਦੇ ਕਟਹਿਰੇ ਵਿੱਚ ਉਹਨਾਂ ਨੂੰ ਖੜ੍ਹਾ ਕੀਤਾ ਜਾਣਾ ਚਾਹੀਦਾ। ਹਾਲਾਂਕਿ ਬਹੁਤ ਸਾਰੀਆਂ ਕੋਸ਼ਿਸ਼ਾਂ ਉਸ ਸਮੇਂ ਸਰਕਾਰ ਦੇ ਵਿੱਚ ਹੋਈਆਂ, ਸਿੱਟ ਬਣਾਈ ਗਈ, ਸਿੱਟ ਨੂੰ ਜ਼ਿੰਮੇਵਾਰੀ ਦਿੱਤੀ ਗਈ ਕਿ ਪਤਾ ਲਗਾਇਆ ਜਾ ਸਕੇ ਕਿ ਆਖਰ ਬੇਅਦਬੀ ਕਿਹਨਾਂ ਲੋਕਾਂ ਨੇ ਕੀਤੀ ਹੈ, ਕਿਹਨਾਂ ਲੋਕਾਂ ਨੇ ਕਰਵਾਈ ਹੈ, ਆਖਰ ਕਿਹੜੀਆਂ ਸਾਜ਼ਿਸ਼ਾਂ ਨੇ। ਕਿ ਜਿਸ ਤਰ੍ਹਾਂ ਦੀ ਇੱਕ ਸਫਬੰਦੀ ਉਹਨਾਂ ਸਮਿਆਂ ਦੇ ਵਿੱਚ ਪੰਥਕ ਧਿਰਾਂ ਦੀ ਬਣੀ, ਤਾਂ ਪੂਰੇ ਦਾ ਪੂਰਾ ਜਿਹੜਾ ਮਾਮਲਾ ਸੀ ਉਹ ਅਕਾਲੀ ਦਲ ਉੱਤੇ ਮੜ੍ਹ ਦਿੱਤਾ ਗਿਆ, ਜ਼ਿੰਮੇਵਾਰ ਠਹਿਰਾ ਦਿੱਤਾ ਗਿਆ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਉਸ ਸਮੇਂ ਦੇ ਉਪ ਮੁੱਖ ਮੰਤਰੀ ਸਰਦਾਰ Sukhbir Singh badal ਨੂੰ, ਜਿਨ੍ਹਾਂ ਦੇ ਕੋਲੇ ਗ੍ਰਹਿ ਵਿਭਾਗ ਸੀ। ਤਾਂ ਉਸ ਤੋਂ ਬਾਅਦ ਸਾਰੀਆਂ ਸਿਆਸੀ ਪਾਰਟੀਆਂ ਨੇ ਇਸ ਮੁੱਦੇ ਨੂੰ ਉਭਾਰਿਆ ਤੇ ਜਿਸ ਤਰ੍ਹਾਂ ਇਸ ਮੁੱਦੇ ਨੂੰ ਉਭਾਰਿਆ ਗਿਆ ਤਾਂ ਕਿਤੇ ਨਾ ਕਿਤੇ ਉਹਦੇ ਪਿੱਛੇ ਇੱਕ ਵੱਡੀ ਸਿਆਸਤ ਦਿਖਾਈ ਦਿੱਤੀ, ਕਿਉਂਕਿ ਜਦੋਂ ਵੀ ਚੋਣਾਂ ਦਾ ਸਮਾਂ ਨੇੜੇ ਆਉਂਦਾ ਗਿਆ ਜਾਂ ਆਇਆ, ਹਰ ਸਿਆਸੀ ਪਾਰਟੀ ਨੇ ਇਸ ਮੁੱਦੇ ਦਾ ਲਾਹਾ ਲਿਆ ਤੇ ਲਾਹਾ ਲੈਣ ਦੀ ਕੋਸ਼ਿਸ਼ ਦੇ ਨਾਲ ਨਾਲ ਜਿੰਨੀ ਵੱਡੀ ਸੱਟ ਸ਼੍ਰੋਮਣੀ ਅਕਾਲੀ ਦਲ ਨੂੰ ਮਾਰੀ ਗਈ ਤਾਂ ਉਸ ਦਾ ਨਤੀਜਾ ਇਹ ਹੋਇਆ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਿਸ ਤਰ੍ਹਾਂ ਦਾ ਗ੍ਰਾਫ ਡਿੱਗਿਆ, ਤਾਂ ਉਸ ਤੋਂ ਬਾਅਦ ਇਹ ਚਰਚਾ ਬਣੀ ਕਿ ਬੇਅਦਬੀ ਦੇ ਚਲਦਿਆਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਖਤਰੇ 'ਚ ਪੈ ਚੁੱਕੀ ਹੈ। ਤਾਂ ਪਾਰਟੀ ਦੇ ਵਿੱਚ ਕੋਰ ਕਮੇਟੀ ਦੇ ਵਿੱਚ ਇਸ ਗੱਲ ਦੇ ਉੱਤੇ ਸਮੀਖਿਆ ਕੀਤੀ ਜਾਣ ਲੱਗੀ ਕਿ ਆਖਰ ਕਿਹੜੀਆਂ ਗੱਲਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਹਾਸ਼ੀਏ ਦੇ ਉੱਤੇ ਰਹਿ ਕੇ ਇਹ ਸਾਰਾ ਕੁਝ ਦੇਖਣਾ ਪੈ ਰਿਹਾ। ਕਾਫੀ ਲੰਮੇ ਸਮੇਂ ਤੋਂ ਚਾਹੇ ਝੁੰਦਾ ਕਮੇਟੀ ਦੀ ਇੱਕ ਰਿਪੋਰਟ ਵੀ ਜਿਹੜੀ ਹੈ ਕੋਰ ਕਮੇਟੀ ਦੇ ਵਿੱਚ ਰੱਖੀ ਜਾਂਦੀ ਹੈ, ਜਿਹਦੇ ਵਿੱਚ ਇਹ ਚਰਚਾ ਬਣਦੀ ਹੈ ਕਿ ਸਰਦਾਰ Sukhbir Singh badal ਨੂੰ ਪਿੱਛੇ ਹਟ ਜਾਣਾ ਚਾਹੀਦਾ ਹੈ, ਉਹਨਾਂ ਨੂੰ ਬੈਕਫੁੱਟ ਤੇ ਜਾਣਾ ਚਾਹੀਦਾ ਹੈ। ਤਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਵੱਡਾ ਪ੍ਰਭਾਵ ਪਾਰਟੀ ਦੇ ਵਿੱਚ ਰਿਹਾ। ਤਾਂ ਬਹੁਤ ਸਾਰੇ ਅਜਿਹੇ ਆਗੂ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨਾਲ ਨਿਭਦੇ ਰਹੇ ਹੈ, ਤਾਂ ਕਿਤੇ ਨਾ ਕਿਤੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਹਾਂ ਵਿੱਚ ਹਾਂ ਮਿਲਾਉਂਦੇ ਰਹੇ ਤੇ ਸਰਦਾਰ Sukhbir Singh badal ਦੀ ਪ੍ਰਧਾਨਗੀ ਨੂੰ ਲੈ ਕੇ ਵੱਡਾ ਵਿਵਾਦ ਬਣਿਆ ਰਿਹਾ। ਤੇ ਸਮੇਂ ਦੇ ਵਿੱਚ ਸਿਆਸੀ ਪਾਰਟੀਆਂ ਨੇ ਵੀ ਇਸ ਗੱਲ ਦਾ ਪੂਰਾ ਲਾਹਾ ਖੱਟਿਆ। ਜਿਸ ਤਰ੍ਹਾਂ ਕੈਪਟਨ ਦੀ ਸਰਕਾਰ ਸਮੇਂ ਵੀ ਬੇਅਦਬੀ ਦੇ ਮੁੱਦੇ ਨੂੰ ਇੱਕ ਅਹਿਮ ਮੁੱਦਾ ਬਣਾਇਆ ਗਿਆ ਤਾਂ ਸੱਤਾ ਹਥਿਆ ਲਈ ਗਈ। ਉਸ ਤੋਂ ਬਾਅਦ ਹੁਣ ਮੌਜੂਦਾ ਦੌਰ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਨ੍ਹਾਂ ਨੇ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਚਾਰਜ ਸ਼ੀਟ ਵੀ ਪੇਸ਼ ਕੀਤੀ ਆ ਤੇ ਸਿੱਟ ਨੂੰ ਅੱਗੇ ਕੰਮ ਕਰਨ ਲਈ ਕਿਹਾ। ਤਾਂ ਕਹਿ ਸਕਦੇ ਹਾਂ ਕਿ ਅੱਜ ਸਰਦਾਰ Sukhbir Singh badal ਨੇ ਜਿੱਥੇ ਮੁਆਫ਼ੀ ਮੰਗੀ ਹੈ, ਤਾਂ ਮੁਆਫ਼ੀ ਦੇ ਨਾਲ ਨਾਲ ਉਹਨਾਂ ਸਿਆਸੀ ਪਾਰਟੀਆਂ ਦਾ ਜ਼ਿਕਰ ਵੀ ਕੀਤਾ ਹੈ ਕਿ ਕਿਸ ਤਰ੍ਹਾਂ ਇਹਨਾਂ ਸਿਆਸੀ ਪਾਰਟੀਆਂ ਨੇ ਬੇਅਦਬੀ ਦੇ ਮੁੱਦੇ ਉੱਤੇ ਸਿਆਸਤ ਕੀਤੀ, ਤਾਂ ਕਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਾ ਪਾਇਆ, ਕਿਉਂਕਿ ਇੱਕੋ ਇੱਕ ਕੌਮ ਦੀ ਅਜਿਹੀ ਨੁਮਾਇੰਦਾ ਜਥੇਬੰਦੀ ਹੈ ਜੋ ਪੰਥਕ ਮਸਲਿਆਂ ਦੇ ਵਿੱਚ, ਰਾਜਨੀਤੀ ਦੇ ਵਿੱਚ ਬਹੁਤ ਸਾਰੇ ਖੇਤਰੀ ਮੁੱਦਿਆਂ ਨੂੰ ਲੈ ਕੇ, ਕਿਸਾਨੀ ਨੂੰ ਲੈ ਕੇ, ਧਾਰਮਿਕ ਮੁੱਦਿਆਂ ਨੂੰ ਲੈ ਕੇ ਹਮੇਸ਼ਾ ਫਰੰਟ ਫੁੱਟ ਤੇ ਰਹਿੰਦੀ ਹੈ। ਤਾਂ ਸਾਰੀਆਂ ਹੋਰਨਾਂ ਸਿਆਸੀ ਪਾਰਟੀਆਂ ਨੇ ਇੱਕ ਪੂਰੀ ਵਿਉਂਤਬੰਦੀ ਦੇ ਨਾਲ, ਪੂਰੀ ਸਾਜ਼ਿਸ਼ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਨਾ ਸ਼ੁਰੂ ਕੀਤਾ। ਪਰੰਤੂ ਇਸ ਮਾਫੀ ਦਾ ਜੇ ਜ਼ਿਕਰ ਕਰ ਲਈਏ ਤਾਂ ਹੁਣ ਸਵਾਲ ਇਹ ਖੜ੍ਹੇ ਹੋ ਰਿਹਾ ਹੈ ਕਿ ਸਰਦਾਰ sukhbir singh badal ਨੇ ਮਾਫੀ ਤਾਂ ਮੰਗ ਲਈ ਹੈ, ਪਰੰਤੂ ਜਿਹੜੀ ਹੁਣ ਚਰਚਾ ਦਿਖਾਈ ਦੇ ਰਹੀ ਹੈ ਤਾਂ ਉਸ ਚਰਚਾ ਦੇ ਵਿੱਚ ਹੁਣ ਗੱਲ ਉੱਭਰੀ ਹੈ ਕਿ ਸਰਦਾਰ sukhbir singh badal ਸਮੇਤ ਸ਼੍ਰੋਮਣੀ ਅਕਾਲੀ ਦਲ ਇਸ ਮਾਫੀ ਦੇ ਵਿੱਚੋਂ ਉਭਰੇਗਾ ਕਿਵੇਂ, ਤੇ ਜਿਹੜੀ ਮਾਫੀ ਸਰਦਾਰ sukhbir singh badal ਜਿਨ੍ਹਾਂ ਤੋਂ ਮੰਗ ਰਿਹਾ ਹੈ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਉਹਨਾਂ ਨੇ ਮਾਫੀ ਮੰਗੀ ਹੈ, ਤਾਂ ਇਹ ਵੀ ਚਰਚਾ ਬਣੀ ਹੈ ਕਿ ਲੋਕ ਮਾਫ ਕਰਨ, ਪੰਜਾਬ ਮਾਫ ਕਰੇ, ਸੰਗਤ ਮਾਫ ਕਰੇ, ਪੰਜਾਬੀ ਮਾਫ ਕਰਨ ਤੇ ਗੁਰੂ ਦਾ ਸਿਧਾਂਤ ਤਾਂ ਇਹੋ ਆਖਦਾ, ਜੇ ਕੋਈ ਦਿਲ ਤੋਂ ਮਨ ਤੋਂ ਅਹਿਸਾਸ ਕਰਕੇ ਮਾਫੀ ਮੰਗਦਾ ਤਾਂ ਕਹਿ ਸਕਦੇ ਹਾਂ ਕਿ ਉਸ ਦੀ ਮਾਫੀ ਪ੍ਰਵਾਨ ਹੋਣੀ ਚਾਹੀਦੀ ਹੈ, ਉਹ ਮਾਫੀ ਪ੍ਰਵਾਨ ਚੜ੍ਹਨੀ ਚਾਹੀਦੀ ਹੈ। ਤਾਂ ਹੁਣ ਜਿਸ ਢੰਗ ਨਾਲ ਸਰਦਾਰ sukhbir singh badal ਨੇ ਮਾਫੀ ਮੰਗੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਇਸ ਮਾਫੀ ਦੇ ਵਿੱਚੋਂ ਉਭਰੇਗਾ ਕਿਵੇਂ? ਤਾਂ ਬਹੁਤ ਸਾਰੀਆਂ ਪੰਥਕ ਧਿਰਾਂ ਦੇ ਅਜੇ ਉਹ ਪੱਖ ਆਉਣੇ ਬਾਕੀ ਨੇ ਕਿ ਆਖਰ ਜਿਹੜੀ ਮਾਫੀ ਅੱਜ ਸਰਦਾਰ sukhbir singh badal ਮੰਨ ਰਹੇ ਆ ਕਿ ਉਹਨਾਂ ਦੇ ਕਾਰਜਕਾਲ ਵਿੱਚ ਬੇਅਦਬੀ ਹੋਈ, ਤੇ ਅਫਸੋਸ ਇਹੀ ਹੈ ਕਿ ਹੁਣ ਤੱਕ ਉਹ ਦੋਸ਼ੀ ਸਲਾਖਾਂ ਦੇ ਪਿੱਛੇ ਨਜ਼ਰ ਨਹੀਂ ਆਏ ਤੇ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਰਾਜਨੀਤੀ ਕਰਦੀਆਂ ਚਲੀ ਗਈਆਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀਆਂ ਉਦਾਸੀਆਂ ਦੇ ਵਿੱਚੋਂ, ਵੱਡੀਆਂ ਨਮੋਸ਼ੀਆਂ ਦੇ ਵਿੱਚੋਂ, ਵੱਡੀਆਂ ਮਾਯੂਸੀਆਂ ਦੇ ਵਿੱਚੋਂ ਲੰਘਣਾ ਪੈ ਰਿਹਾ। ਇਹ ਵੀ ਚਰਚਾ ਦਿਖਾਈ ਦਿੰਦੀ ਹੈ ਕਿ ਉੱਨੀ ਸੌ ਚੁਰਾਸੀ ਤੋਂ ਬਾਅਦ ਜਿਸ ਤਰ੍ਹਾਂ ਕਾਂਗਰਸ ਨੇ ਜੋ ਕੀਤਾ ਜਾਂ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਇਸ਼ਾਰੇ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਿਸ਼ਾਨਾ ਬਣਾਇਆ ਗਿਆ, ਦੇਸ਼ ਦੇ ਵਿੱਚ ਕਤਲੇਆਮ ਹੋਇਆ, ਸਿੱਖਾਂ ਨੂੰ ਟਾਰਗੇਟ ਕੀਤਾ ਗਿਆ, ਬਹੁਤ ਸਾਰੇ ਨੌਜਵਾਨਾਂ ਦੇ ਗਲਾਂ ਵਿੱਚ ਟਾਇਰ ਪਾਏ ਗਏ, ਤਾਂ ਜਿਸ ਤਰ੍ਹਾਂ ਦੀ ਅਗਜ਼ਨੀ ਜਾਂ ਹਿੰਸਾ ਦੇਸ਼ ਦੇ ਵਿੱਚ ਕਾਂਗਰਸ ਦੇ ਸਮੇਂ ਫੈਲੀ ਤਾਂ ਇੱਕ ਵੱਡਾ ਰੋਸ ਸਿੱਖ ਕੌਮ ਦੇ ਅੰਦਰ ਸੀ। ਤਾਂ ਅੱਜ ਵੀ ਉਹਨਾਂ ਘਟਨਾਵਾਂ ਨੂੰ ਜਦੋਂ ਯਾਦ ਕਰੀਦਾ ਤਾਂ ਲੋਕ ਕਾਂਗਰਸ ਨੂੰ ਮਾਫ ਕਰਦੇ ਨਜ਼ਰ ਨਹੀਂ ਆਉਂਦੇ, ਕਿਉਂਕਿ ਅੱਜ ਵੀ ਲੋਕ ਅਦਾਲਤਾਂ ਵਿੱਚ ਲੜਾਈ ਲੜ ਰਹੇ ਹੈ, ਸੰਘਰਸ਼ ਕਰ ਰਹੇ ਹੈ, ਕਿਉਂਕਿ ਉੱਨੀ ਸੌ ਚੁਰਾਸੀ ਦੇ ਕਤਲੇਆਮ ਵਿੱਚ ਜਿਨ੍ਹਾਂ ਕਾਂਗਰਸੀ ਆਗੂਆਂ ਦਾ ਹੱਥ ਰਿਹਾ ਤਾਂ ਉਹ ਅੱਜ ਵੀ ਬੇਖੌਫ ਘੁੰਮਦੇ ਨਜ਼ਰ ਆਉਂਦੇ ਆ। ਇਹ ਗੱਲ ਸਰਦਾਰ sukhbir singh ਬਾਦਲ ਹੋਰਾਂ ਨੇ ਕਹੀ ਹੈ। ਪਰੰਤੂ ਜੇ ਵੇਖਿਆ ਜਾਵੇ ਤਾਂ ਹੁਣ ਮੌਜੂਦਾ ਦੌਰ ਅੰਦਰ ਵੀ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਵਾਪਰ ਰਹੀਆਂ, ਗੁਰਦੁਆਰਿਆਂ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਸਮੇਂ-ਸਮੇਂ ਤੇ ਸਾਹਮਣੇ ਆਈਆਂ, ਚਾਹੇ ਉਹ ਕੈਪਟਨ ਦੀ ਸਰਕਾਰ ਸਮੇਂ ਸੀ, ਚਾਹੇ ਉਹ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਸਮੇਂ ਬੇਅਦਬੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਦਿਖਾਈ ਦਿੰਦੀਆਂ। ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਸੇ ਵੀ ਥਾਂ ਤੇ ਕਿਸੇ ਗੁਰਦੁਆਰੇ ਵਿੱਚ ਹੋਈ ਹੋਵੇ ਤਾਂ ਘਟਨਾ ਤਾਂ ਮੰਦਭਾਗੀ ਹੈ, ਤੇ ਜਿਸ ਢੰਗ ਨਾਲ ਅਜਿਹੀ ਬੇਅਦਬੀ ਨੂੰ ਲੈ ਕੇ ਇੱਕ ਟਾਰਗੇਟ ਸ਼੍ਰੋਮਣੀ ਅਕਾਲੀ ਦਲ ਨੂੰ ਕੀਤਾ ਗਿਆ, ਬਾਦਲ ਪਰਿਵਾਰ ਨੂੰ ਕੀਤਾ ਗਿਆ, ਤਾਂ ਕਹਿ ਸਕਦੇ ਹਾਂ ਕਿ ਉਸ ਦਾ ਵੱਡਾ ਨੁਕਸਾਨ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਖਮਿਆਜੇ ਦੇ ਰੂਪ ਵਿੱਚ ਭੁਗਤਦਾ ਵਿਖਾਈ ਦਿੰਦਾ। ਪਰੰਤੂ ਜਿਸ ਢੰਗ ਨਾਲ ਅੱਜ ਸਰਦਾਰ sukhbir singh badal ਨੇ ਮਾਫੀ ਮੰਗੀ ਹੈ, ਤਾਂ ਇਸ ਤੋਂ ਪਹਿਲਾਂ ਉਹਨਾਂ ਵੱਲੋਂ ਮੰਗੀਆਂ ਗਈਆਂ ਮਾਫੀਆਂ ਦਾ ਜ਼ਿਕਰ ਵੀ ਕਰ ਲਾਂਗੇ ਕਿ ਆਖਰ ਸਮੇਂ-ਸਮੇਂ ਤੇ ਜਿਹੜਾ ਕੋਈ ਸਥਾਨ ਹੁੰਦਾ ਹੈ ਜਿੱਥੇ ਕੋਈ ਮੌਕਾ ਸਰਦਾਰ sukhbir singh badal ਨੂੰ ਮਿਲਦਾ, ਤਾਂ ਉਹ ਇਹ ਗੱਲ ਆਖਦੇ ਹੈ ਕਿ ਜੇ ਸਾਡੇ ਤੋਂ ਕੁਝ ਗਲਤੀਆਂ ਹੋਈਆਂ ਜਾਂ ਮੇਰੇ ਤੋਂ ਕੋਈ ਗਲਤੀਆਂ ਹੋਈਆਂ ਤਾਂ ਮੈਨੂੰ ਮਾਫ ਕੀਤਾ ਜਾਵੇ। ਪੰਥ ਵਿੱਚ ਜਿਹੜੇ ਆਗੂ ਨਾਰਾਜ਼ ਹੋ ਕੇ ਪਾਰਟੀ ਨੂੰ ਛੱਡ ਕੇ ਚਲੇ ਗਏ ਹੈ, ਉਹਨਾਂ ਨੂੰ ਵੀ ਵਾਪਸੀ ਕਰ ਲੈਣੀ ਚਾਹੀਦੀ ਹੈ। ਇਸ ਤੋਂ ਪਹਿਲਾਂ ਮਾਫੀ ਜਿਹੜੀ ਹੈ ਉਹ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਦੇਹਾਂਤ ਤੋਂ ਬਾਅਦ ਇੱਕ ਰੱਖੇ ਗਏ ਸਮਾਗਮ ਦੇ ਵਿੱਚ ਸਰਦਾਰ sukhbir singh badal ਨੇ ਪਹਿਲਾਂ ਵੀ ਮੰਗੀ ਸੀ ਕਿ ਉਹਨਾਂ ਨੂੰ ਮਾਫ ਕੀਤਾ ਜਾਵੇ। ਇੱਕ ਉਹਨਾਂ ਨੇ ਖੁਦ ਅੰਦਰੋਂ ਇਸ ਗੱਲ ਨੂੰ ਮਹਿਸੂਸ ਕੀਤਾ ਸੀ ਕਿ ਕਿਸ ਤਰ੍ਹਾਂ ਵੱਡੀ ਨਾਰਾਜ਼ਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਪਣੇ ਨਾਲ ਲੈ ਕੇ ਗਏ ਹੈ, ਪਰੰਤੂ ਸਰਦਾਰ sukhbir singh badal ਵੱਲੋਂ ਮੰਗੀ ਗਈ ਮਾਫੀ ਦੇ ਕੀ ਮਾਇਨੇ ਨਿਕਲਣਗੇ ਇਹ ਵੀ ਦੇਖਣਾ ਹੋਏਗਾ, ਤੇ ਕਿਹੜੀਆਂ ਪੰਥਕ ਧਿਰਾਂ ਜਿਹੜੀਆਂ ਨੇ ਉਹ ਸਰਦਾਰ sukhbir singh badal ਨੂੰ ਮਾਫ ਕਰਨਗੀਆਂ। ਜਿਸ ਕੌਮ ਦੀ, ਜਿਸ ਧਰਮ ਦੀ ਗੱਲ ਸਰਦਾਰ sukhbir singh badal ਕਰਦੇ ਨਜ਼ਰ ਆਏ ਹੈ, ਤਾਂ ਵੇਖਣਾ ਹੋਏਗਾ ਕਿ ਉਹਨਾਂ ਦੀ ਇਸ ਮਾਫੀ ਤੋਂ ਬਾਅਦ ਕਿਹੜੀਆਂ ਧਿਰਾਂ ਅਕਾਲੀ ਦਲ ਦੇ ਨੇੜੇ ਤੇੜੇ ਦਿਖਾਈ ਦੇਣਗੀਆਂ, ਕਿਹੜੀਆਂ ਪੰਥਕ ਧਿਰਾਂ ਦਾ ਸ਼੍ਰੋਮਣੀ ਅਕਾਲੀ ਦਲ ਨੂੰ ਸਾਥ ਮਿਲੇਗਾ, ਇਹ ਵੀ ਦੇਖਣਾ ਹੋਏਗਾ। ਸਰਦਾਰ ਸੁਖਦੇਵ ਸਿੰਘ ਢੀਂਡਸਾ ਕੀ ਬੋਲਦੇ ਆ, ਪੰਥਕ ਧਿਰਾਂ ਕੀ ਆਖਦੀਆਂ, ਤਾਂ ਇਸ ਗੱਲ ਦੀ ਤਰਜਮਾਨੀ ਵੀ ਦੇਖਣੀ ਹੋਏਗੀ ਕਿ ਮਾਫੀ ਦੇ ਰੂਪ ਵਿੱਚ ਸਰਦਾਰ sukhbir singh badal ਨੂੰ ਮਾਫੀ ਮਿਲੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਉਹ ਖਾਹਿਸ਼ ਪੂਰੀ ਹੋਈ ਹੈ ਕਿ ਜਿਹੜੇ ਪਾਰਟੀ ਦੇ ਵਰਕਰ ਅਕਸਰ ਹੀ ਇਸ ਗੱਲ ਨੂੰ ਮਹਿਸੂਸ ਕਰਦੇ ਸੀ ਕਿ ਜਿਹੜੀ ਬੇਅਦਬੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮਾਯੂਸੀ ਚੋਂ ਲੰਘਣਾ ਪੈ ਰਿਹਾ ਹੈ, ਉਦਾਸੀ ਚੋਂ ਲੰਘਣਾ ਪੈ ਰਿਹਾ ਹੈ, ਨਿਰਾਸ਼ਾ ਚੋਂ ਲੰਘਣਾ ਪੈ ਰਿਹਾ ਹੈ, ਕਿ ਜੇ ਸਰਦਾਰ Sukhbir Singh badal ਇੱਕ ਦਿਨ ਮਾਫੀ ਮੰਗ ਹੀ ਲੈਣ ਤਾਂ ਸ਼੍ਰੋਮਣੀ ਅਕਾਲੀ ਦਲ ਮੁੜ ਪੈਰਾਂ ਸਿਰ ਹੋ ਸਕਦਾ ਹੈ।